ਜੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਤਮ ਭਗਵਾਨ ਦੀ ਸਿਮਰ ਕਾ ਗੁਰ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੁਣੀ ਸਹਾਈ ਅਰਜਨ ਹਰ ਗੁਬਿੰਦ ਨੋ ਸਿਮਰੋ ਸ੍ਰੀ ਧਰਦਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸੋ ਦਿੱਥੇ ਸਭ ਦੁਖ ਜਾਏ ਦੇਖ ਬਹਾਦਰ ਸਿਮਰਿਐ ਘਰ ਨਉ ਨੇੜੇ ਆਵੇ ਤਾਹੀ ਸਭ ਤਾਈ ਹੋਏ ਸਹਾਈ ਦਸਵੇਂ ਬਾਦਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਬਾਦਸ਼ਾਹੀਆਂ ਦੇ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਦ ਗਰਸ਼ਨ ਦੀਦਾਰ ਦਾ ਧਿਆਨ ਕਰਕੇ ਬੰਦ ਜੀ ਸਭੇ ਜੋ ਪੰਜਾਬ ਪਿਆਰਿਆ ਚੌਹਾਂ ਸਹਿਬ ਜਾਨੀਆਂ ਚਾਲੀਆਂ ਮੁਕਤਿਆਂ ਹੱਟੀਆਂ ਜੱਪੀਆਂ ਦੱਪੀਆਂ ਜਿਨਾ ਨਾਮ ਜਪਿਆ ਵੰਡ ਛਕਿਆ ਦੀਗ ਚਲਾਈ ਦੀਗ ਵਾਹੀ ਦੇਖ ਕੇ ਅਨ ਡਿਠ ਕੀਤਾ ਜਿਨਾ ਪਿਆਰਿਆ ਸੁਖਿਆਰਿਆ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੰਦੋ ਜੀ ਦਾ ਸਿੰਘਣੀਆਂ ਨੇ ਧਰਮ ਹੀਤ ਅਸੀਸ ਦਿੱਤੇ ਬੰਦ-ਬੰਦ ਕਟਾਈ ਖੋਪਰੀਆਂ ਲੋਹਾਈਆਂ ਜਰਖੜੀਆਂ ਤੇ ਜੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੁੱਲ੍ਹ ਜੀ ਆ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲ ਜੀ ਸਾਰੇ ਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤ ਆਵੇ ਜਿਤ ਆਵੜਾ ਦਾ ਸਦਕਾ ਸਰਬਸੋ ਕੋ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਸ਼ਿਆਰੇ ਆਏ ਨਾ ਦੇਗ ਤੇ ਫਤਿਹ ਬਿਰਦ ਕੀ ਪੈਜ ਪੰਚ ਕੀ ਜੀਤ ਸ੍ਰੀ ਸਹਿਬ ਜੀ ਸਹਾਏ ਖਾਲਸਾ ਦੀ ਕੇ ਬੋਲ ਬਾਲੇ ਬੋਲੋ ਜੀ ਸਾਰੇ ਦੇਵੋ ਸਭਨੋਂ ਸਿੱਖੀ ਦਾਣ ਕੀ ਸਦਾਨ ਰਹਿਤ ਦਾਣ ਬਬੀਗ ਦਾਣ ਵਸਾ ਦਾਣ ਪਰੂ ਸਾਦਾਣ ਦਾਨਾ ਸਰਦਾਰ ਨਾਮਦਾਬ ਸ੍ਰੀ ਅਮਰਤਪੁਰ ਸਹਿਬ ਜੀ ਦੇ ਦਰਸ਼ਨ ਇਸ ਨਾਮ ਜਉਕੀਆਂ ਧੰਦੇ ਬੁੰਗੇ ਜੁਗੋ ਜੁਗ ਅਤਲ ਧਰਮ ਤੇ ਜੈ ਨੋਰ ਬੋਲੋ ਜੀ ਸਤਿਗੁਰ ਦੇ ਮਨ ਨੀਰ ਮਤ ਉੱਜੀ ਮਤ ਕਾ ਰੱਖਾ ਆਪਵਾਹੇ ਗੁਰੂ ਜੀ ਅਕਾਲ ਪੁਰਖ ਆਪਣੇ ਕਵਿਤੇ ਬੜਾ ਸੁਹਾਈ ਬਾਰ ਜੀਓ ਸ੍ਰੀ ਬਲਬਨਾ ਸਾਹਿਬ ਤੇ ਹੋਰ ਜੇ ਨਾ ਕੋ ਪੰਥ ਨੋ ਛੋੜ ਆ ਗਿਆ ਪੰਨਾ ਦੇ ਫੁੱਲੇ ਦਰਸ਼ਨ ਵਿਦਾਰ ਸੇਵਾ ਸੁਭਾਉ ਦਾ ਦਾਨ ਖਾਲਸਾ ਦੀਨੋ ਬਖਸ਼ੋ ਖੇਮਾ ਵਾਲਿਆ ਦੇਵਾਨ ਨਿਪੋਰੀਆ ਦੇਵਾਨ ਮੇਉ ਪਿਆਰੀ ਹੋ ਸੱਚੇ ਪਿਤਾ ਵਾਹੀ ਗੁਰੂ ਧੰਨ ਧੰਨ ਜੁਗੋ ਜ ਸਭੀ ਸ਼ਾਨਦਾਰ ਬਖਤਵਾਂ ਤੇ ਮਾਲਕ ਗੁਰਪਾਤਮੀ ਤੇ ਸੁਭਾਈ ਵਾਲ ਗੁਰ ਸ਼ਬਦ ਦੀ ਅਰਦਾਸ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਨੇ ਹਜੂਰ ਅਰਦਾਸ ਬੇਨਤੀ ਜੋਦੜੀ ਹੈ ਆਪ ਜੀ ਨੇ ਭਾਣੇ ਅੰਦਰ ਚਾਰ ਪਹਿਰ ਰੈਣ ਬਤੀਤ ਹੋਈ ਆਇਆ ਚਾਰ ਪਰ ਦੇਣਾ ਸੁਖ ਸ਼ਾਂਤੀ ਸਤਿਵੰਤੀ ਕਰਾਉਣਾ ਨੰਨਾ ਧੰਨਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇਨਾ ਦੇ ਪਾਵਨ ਭਗਤ ਅਸਫਾਲ ਗੁਰਦਵਾਰਾ ਸ਼ਹੀਦ ਕਾਂਜ ਸਾਹਿਬ ਵਿਖੇ ਪਾਵਨ ਦਰਬਾਰਾਂ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਾਸਨ ਤਿਆਰ ਹਨ ਕਿਰਪਾ ਕਰੋ ਸੰਭਸਨਾ ਤੇ ਪ੍ਰਕਾਸ਼ ਮਨ ਹੋ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਪਵਨ ਭਗਵੰਤਰ ਅਪਦੇਸ਼ ਬਖਸ਼ ਕਰਨੇ ਹਾਲ ਕਰੋ ਦਰ ਆਈ ਸੰਗਤੀਆਂ ਹਾਜ਼ਰੀਆਂ ਦਰ ਪਰਵਾਨ ਕਰਨੀਆਂ ਦਰੋਂ ਘਰੋਂ ਸਿੱਖੀ ਸਦਕ ਪਰੂਸਾ ਨਾਮ ਦਾਣ ਬਖਸ਼ਨਾ ਸੋਭ ਭਾਵਨਾਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਿਵਾਰਾਂ ਵਿੱਚ ਸੁਖ શાંતੀ ਬਖਸ਼ ਦੇ ਜੀ ਕਰੋ ਕਿਰਪਾ ਪਵਨ ਭਗਵੰਤਰ ਸਰੂਪਾਂ ਸੋਕ ਆਸਨ ਅਸਥਾਨਾ ਤੋਂ ਪ੍ਰਕਾਸ਼ ਅਸਥਾਨਾ ਤੇ ਲਜਾਨਦੀ ਆਗਿਆ ਬਖਸ਼ੂ ਜੀ ਰਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ ਸਿਰ ਬੱਤ ਦੇ ਕਾਰਜ ਰਾਸ ਕਰਮੀ ਛੇਤੀ ਆਈ ਮੇਨਾ ਦਿਨਾਂ ਵਿਦਿਆ ਤੇਰਾ ਨਾਮ ਜੀਤਿਆ ਵੀ ਨਾਮ ਵਾਹ ਸਤ ਵਾਡੀ ਗੁਰੂ ਜੀ ਕੀ ਫਤਿਹ ਬੋਲੇ ਇਸ